ਅੱਜ ਅਸੀਂ ਸਾਰੇ ਸਰਦਾਰ ਸੁਰਜੀਤ ਸਿੰਘ ਜੀ ਕੋਹਲੀ, ਜੋ ਪਿਛਲੇ ਸਾਲ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਪਰਿਵਾਰ ਸੰਬੰਧੀਆਂ ਹਿਤੂਆਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਪਹਿਲੀ ਮਿੱਠੀ ਯਾਦ ਦੇ ਵਿੱਚ ਸਜੇ ਦੀਵਾਨਾਂ ਵਿੱਚ ਆਪਾਂ ਹਾਜ਼ਰੀਆਂ ਲਵਾ ਰਹੇ ਹਾਂ। ਸਰਦਾਰ ਸੁਰਜੀਤ ਸਿੰਘ ਜੀ ਕੋਹਲੀ ਜੀ ਦੇ ਪਿਤਾ ਜੀ ਦਾ ਜ਼ਿਕਰ ਹੋਇਆ ਹੈ, ਸਰਦਾਰ ਸਰਦਾਰਾ ਸਿੰਘ ਜੀ ਕੋਹਲੀ। ਸਰਦਾਰ ਸਰਦਾਰਾ ਸਿੰਘ ਜੀ ਕੋਹਲੀ ਉਸ ਦੌਰ ਦੇ, ਉਸ ਵਕਤ ਦੇ ਅਕਾਲੀ ਸਨ ਜਦੋਂ ਹਿੰਦੁਸਤਾਨ ਦੇ ਸੂਬਿਆਂ ਦੇ ਵਿੱਚ ਸਿਆਸਤਦਾਨ ਕਿਸੇ ਨੂੰ ਸਿਆਸਤ ਦਾ ਜਦੋਂ ਪਾਠ ਸਿਖਾਉਂਦੇ ਸੀ ਤੇ ਉਦੋਂ ਕਹਿੰਦੇ ਸੀ ਕਿ ਜੇ ਧਰਮੀ ਸਿਆਸਤ ਸਿੱਖਣੀ ਹੈ ਤੇ ਪੰਜਾਬ ਦੇ ਵਿੱਚ ਚਲੇ ਜਾਓ ਅਕਾਲੀਆਂ ਦੇ ਕੋਲ। ਧਰਮ ਦੇ ਅਨੁਸਾਰ ਸਿਆਸਤ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ, ਇਹ ਤੁਹਾਨੂੰ ਅਕਾਲੀਆਂ ਕੋਲ ਸਿੱਖਣ ਨੂੰ ਮਿਲੂਗਾ। ਭਾਰਤ ਦੇ ਸੂਬਿਆਂ ਦੇ ਨੇਤਾ ਹੀ ਨਹੀਂ, ਬਲਕਿ ਇੰਗਲੈਂਡ ਦੇ ਕਈ ਪਾਰਲੀਮੈਂਟ ਮੈਂਬਰ ਜਿਹੜੇ ਆ ਉਹ ਵੀ ਆਖਿਆ ਕਰਦੇ ਸੀ ਕਿ ਜੇ ਸਹੀ ਮਾਇਨਿਆਂ ਦੇ ਵਿੱਚ ਧਰਮੀ ਸਿਆਸਤ ਸਿੱਖਣੀ ਹੈ ਤੇ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਅੰਦਰ ਅਕਾਲੀਆਂ ਦੇ ਕੋਲ ਚਲੇ ਜਾਓ, ਤੁਹਾਨੂੰ ਧਰਮ ਦੀ ਸਿਆਸਤ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਇਹਦਾ ਸਬਕ ਉਹਨਾਂ ਅਕਾਲੀਆਂ ਕੋਲ ਮਿਲੇਗਾ। ਤੇ ਉਹਨਾਂ ਦੇ ਮੁਖ ਦੇ ਉੱਤੇ ਸ਼ਬਦ ਹੋਏਗਾ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਇੱਕ ਉਹ ਹੁੰਦੇ ਆ ਜਿਹੜੇ ਧਰਮ ਅਨੁਸਾਰ ਸਿਆਸਤ ਨੂੰ ਸਿਖਰਾਂ ਤੇ ਲੈ ਜਾਂਦੇ ਆ ਔਰ ਸਮਾਜ ਭਲਾਈ ਲਈ, ਮਨੁੱਖ ਭਲਾਈ ਲਈ ਇਸਤੇਮਾਲ ਕਰਦੇ ਆ। ਉਹ ਹਮੇਸ਼ਾ ਹੀ ਸਰਦਾਰ ਸਰਦਾਰਾ ਸਿੰਘ ਜੀ ਕੋਹਲੀ ਵਾਂਗੂ ਮਾਣ ਪਾਉਂਦੇ ਆ, ਇੱਜ਼ਤ ਪਾਉਂਦੇ ਆ। ਤੇ ਕਈ ਐਸੇ ਵੀ ਹੁੰਦੇ ਆ ਜਿਹੜੇ ਆਪਣੀ ਸਿਆਸਤ ਮੁਤਾਬਕ ਧਰਮ ਦੀਆਂ ਪਰੰਪਰਾਵਾਂ, ਧਰਮ ਦੀਆਂ ਮਰਿਆਦਾਵਾਂ ਨੂੰ ਮੋਡੀਫਾਈ ਕਰਦੇ ਆ। ਜਿਹੜੇ ਲੋਕ ਆਪਣੀ ਸਿਆਸਤ ਦੇ ਅਨੁਸਾਰ ਧਰਮ ਦੀਆਂ ਮਾਨਤਾਵਾਂ ਜਾਂ ਧਰਮ ਦੀਆਂ ਪਰੰਪਰਾਵਾਂ ਨੂੰ ਮੋਡੀਫਾਈ ਕਰਦੇ ਆ, ਉਹ ਹਮੇਸ਼ਾ ਫਿਟਕਾਰੇ ਜਾਂਦੇ ਆ, ਉਹ ਹਮੇਸ਼ਾ ਤਿਰਸਕਾਰੇ ਜਾਂਦੇ ਹੁੰਦੇ ਆ। ਧਰਮ ਸਿਆਸਤ ਨਾਲੋਂ ਉੱਚਾ ਹੈ, ਉੱਚਾ ਰਹਿਣਾ ਚਾਹੀਦਾ ਹੈ। ਜਦੋਂ ਉੱਚਾ ਰਹਿੰਦਾ ਉਦੋਂ ਇਹ ਆਪਣੇ ਸਮਾਜ, ਆਪਣੇ ਕਬੀਲੇ, ਆਪਣੇ ਸਟੇਟ, ਆਪਣੇ ਸੂਬੇ ਨੂੰ ਖੁਸ਼ਹਾਲ ਕਰਦੇ ਆ। ਤੇ ਜਦੋਂ ਸਿਆਸਤ ਧਰਮ ਨਾਲੋਂ ਉੱਪਰ ਹੋ ਜਾਂਦੀ ਹੈ ਜਾਂ ਉੱਪਰ ਹੋਣ ਦਾ ਯਤਨ ਕਰਦੀ ਹੈ, ਉਦੋਂ ਉਹ ਆਪਣੇ ਕੌਮ, ਆਪਣੀ ਸਟੇਟ, ਆਪਣੇ ਸੂਬੇ ਵਾਸਤੇ ਬਹੁਤ ਮੰਦਹਾਲੀ ਦੇ ਦੌਰ ਨੂੰ ਜਿਹੜਾ ਹੈ ਉਹ ਪੈਦਾ ਕਰ ਦਿੰਦੀ ਹੈ। ਸਰਦਾਰ ਸੁਰਜੀਤ ਸਿੰਘ ਜੀ ਕੋਹਲੀ ਸਰਦਾਰ ਸਰਦਾਰਾ ਸਿੰਘ ਜੀ ਕੋਹਲੀ ਦੇ ਸੁਪੁੱਤਰ ਸਨ।
ਪਿਤਾ ਨੇ ਬਹੁਤ ਵੱਡਾ ਰੁਤਬਾ ਬਣਾਇਆ ਹੁੰਦਾ ਹੈ। ਕਈ ਪੁੱਤਰ ਐਸੇ ਲਾਇਕ ਜੰਮਦੇ ਹੈ, ਉਹ ਆਪਣੇ ਪਿਤਾ ਦੇ ਬਣਾਏ ਹੋਏ ਰੁਤਬੇ ਨੂੰ ਅੱਗੇ ਲੈ ਜਾਂਦੇ ਆ, ਆਪਣੇ ਪਿਤਾ ਦੇ ਬਣਾਏ ਹੋਏ ਮਾਣ ਸਤਿਕਾਰ ਨੂੰ ਦੁੱਗਣਾ ਚੌਗਣਾ ਹੋਰ ਵਧਾ ਦਿੰਦੇ ਆ। ਤੇ ਕਈ ਅਜਿਹੇ ਪੁੱਤਰ ਵੀ ਹੁੰਦੇ ਆ ਜੋ ਆਪਣੇ ਬਾਪ ਦੇ ਬਣਾਏ ਹੋਏ ਮਾਣ ਸਤਿਕਾਰ ਨੂੰ ਮਿੱਟੀ ਘੱਟੇ ਰੋਲਣ ਦਾ ਯਤਨ ਕਰਦੇ ਆ। ਤੇ ਜਿਹੜੇ ਆਪਣੇ ਬਾਪ ਦੇ ਬਣਾਏ ਹੋਏ ਮਾਣ ਸਤਿਕਾਰ ਨੂੰ ਮਿੱਟੀ ਘੱਟੇ ਰੋਲਣ ਦਾ ਯਤਨ ਕਰਦੇ ਆ, ਤੇ ਫਿਰ ਉਹਨਾਂ ਦੀ ਵੀ ਔਲਾਦ ਉਹਨਾਂ ਦਾ ਵੀ ਮਾਣ ਸਤਿਕਾਰ ਕੋਈ ਨਹੀਂ ਰੱਖਿਆ ਕਰਦੀ, ਉਹ ਵੀ ਹਮੇਸ਼ਾ ਰੁਲਦੇ ਆ। ਇਹ ਐਸੇ ਅਕਾਲੀ ਪਰਿਵਾਰ ਜਿਨ੍ਹਾਂ ਦੇ ਅੱਜ ਇਸ ਸਮਾਗਮ ਦੇ ਵਿੱਚ ਅਸੀਂ ਹਾਜ਼ਰੀਆਂ ਭਰ ਰਹੇ ਹਾਂ, ਜਿਨ੍ਹਾਂ ਦਾ ਪਟਿਆਲੇ ਦੇ ਵਿੱਚ ਹੀ ਨਹੀਂ ਪੂਰੇ ਪੰਜਾਬ ਦੇ ਵਿੱਚ ਨਾਮਨਾ ਹੈ। ਕਿਤੇ ਵੀ ਰਵੇ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਸਰਦਾਰ ਗੁਰਜੀਤ ਸਿੰਘ ਜੀ ਕੋਹਲੀ, ਕਿਤੇ ਵੀ ਰਹਿਣ, ਪਰ ਜਿੱਥੇ ਵੀ ਇਹ ਰਹਿਣਗੇ ਆਪਣੇ ਦਾਦੇ ਸਰਦਾਰ ਸਰਦਾਰਾ ਸਿੰਘ ਕੋਹਲੀ ਜੀ ਦੀ ਕੋਲੋਂ ਸਿੱਖੀ ਹੋਈ ਸਿਆਸਤ ਨੂੰ ਹਮੇਸ਼ਾ ਹੀ ਜਿਹੜਾ ਹੈ ਉਹ ਆਪਣੇ ਨਾਲ ਲੈ ਕੇ ਚੱਲਣਗੇ। ਤੇ ਉਹ ਸਿਆਸਤ ਸੱਚੀ ਸੁੱਚੀ ਸਿਆਸਤ, ਧਰਮ ਅਨੁਸਾਰੀ ਸਿਆਸਤ, ਜਿਹਦੇ ਵਿੱਚ ਲਾਲਚ ਨਹੀਂ, ਤਮਾ ਨਹੀਂ, ਬੇਈਮਾਨੀ ਨਹੀਂ, ਇਹ ਐਸੀ ਸਿਆਸਤ ਨੂੰ ਹਮੇਸ਼ਾ ਹੀ ਆਪਣੇ ਨਾਲ ਲੈ ਕੇ ਚੱਲਣਗੇ। ਇਹ ਐਸੇ ਲਾਇਕ ਨੇ।